ਦੇ ਬਾਰੇ ਸਤਿਕਾਰ ਕਰੀ ਜੀ ਦੇਖੋ ਪਾਖੜਾ ਮੇਨ ਲਾਈਨ ਜਿਹੜੀ ਪਿਛਲੇ ਸਮੇਂ ਦੇ ਵਿੱਚ ਬੰਦ ਸੀ ਕਿਉਂਕਿ ਵਿਚੇ ਰਿਪੇਅਰ ਵਰਕ ਚੱਲਦੇ ਸੀ ਤੇ ਉੱਥੇ ਪਾਣੀ ਛੱਡ ਗਿਆ 21 ਮਈ ਨੂੰ ਤਾਂ ਅੱਜ ਇੱਥੇ ਲੀਕੇਜ ਦਾ ਸੂਰੇ ਪਤਾ ਲੱਗਿਆ ਕਿਉਂਕਿ ਅਕਸਰ ਜਦੋਂ ਨਹਿਰਾਂ ਖਾਲੀ ਰਹਿੰਦੀਆਂ ਨੇ ਤਾਂ ਉਦੋਂ ਚੂਹੇ ਵਗੈਰਾ ਖੱਡਾ ਬਣਾ ਲੈਂਦੇ ਆ ਸੋ ਉਸੇ ਕਰਕੇ ਇਹ ਲੀਕੇਜ ਹੋ ਗਈ ਤੇ 6 ਵਜੇ ਸਵੇਰੇ ਲੀਕਜ ਦਾ ਪਤਾ ਚੱਲਿਆ ਤਾਂ ਸਾਡੇ ਸਾਰੇ ਅਧਿਕਾਰੀ ਸਾਡੇ ਚੀਫ ਇੰਜੀਨੀਅਰ ਸ਼ੇਰ ਸਿੰਘ ਭੋਲਰ ਸਾਹਿਬ ਸਾਡੇ ਐਸਸੀ ਨੇ ਗੁਸ਼ਾਰਨ ਸਿੰਘ ਐਕਸ਼ਨ ਨੇ ਇੱਥੇ ਆਪਣਾ ਅਸ਼ੀਸ਼ ਅਸਲੋ ਸਾਰੇ ਅਧਿਕਾਰੀ ਸਾਰੇ ਤੁਰੰਤ ਇੱਥੇ ਪਹੁੰਚੇ ਆ ਤੇ ਸਵੇਰ ਤੋਂ ਕੰਮ ਚੱਲ ਰਿਹਾ ਤੇ ਬੜਾ ਸਮੇਂ ਤੇ ਪਤਾ ਲੱਗਿਆ ਤੇ ਸਮੇਂ ਤੇ ਸਾਰਾ ਕੰਟਰੋਲ ਕਰ ਲਿਆ ਗਿਆ ਸੋ ਸਾਡੇ ਚੀਫ ਇੰਜੀਨੀਅਰ ਰੱਵੇ ਵੀ ਗਏ ਹੋਏ ਨੇ ਕਿਉਂਕਿ ਅੱਗੇ ਵੀ ਨਹਿਰ ਖਾਲੀ ਰਹੀ ਸੀ ਤੀ ਅੱਗੇ ਵੀ ਸਾਰਾ ਦੇਖਣ ਗਏ ਹੋਏ ਆ ਸੋ ਸਾਡਾ ਡਿਪਾਰਟਮੈਂਟ ਪੂਰੀ ਤਰ੍ਹਾਂ ਐਕਟਿਵ ਹੈ ਸਾਰੀ ਮੋਨੀਟਰਿੰਗ ਕੀਤੀ ਜਾ ਰਹੀ ਹੈ ਸਾਰਾ ਦੇਖਿਆ ਜਾ ਰਿਹਾ ਹੈ ਤੇ ਕਿਤੇ ਵੀ ਇਸ ਤਰ੍ਹਾਂ ਦੀ ਕੋਈ ਲੀਕੇਜ ਦੀ ਗੱਲ ਨਾ ਹੋਵੇ ਜਾਂ ਹੋਰ ਕਿਸੇ ਵੀ ਕਿਸਮ ਦੀ ਕਿਉਂਕਿ ਰਿਪੇਅਰ ਵੀ ਹੁਣ ਹੋ ਰਹੀ ਆ ਸਾਹਮਣੇ ਹਲੇ ਰਿਪੇਅਰ ਹੋ ਵੀ ਰਹੀ ਹੈ ਅੱਗੇ ਵੀ ਕੋਈ ਪੁਆਇੰਟਾਂ ਦੇ ਰਿਪੇਅਰ ਹੋਈ ਹੈ ਸੋ ਇਹ ਸਾਰਾ ਕੁਝ ਪੂਰੀ ਤਰ੍ਹਾਂ ਦੇਖਿਆ ਜਾ ਰਿਹਾ ਹੈ ਤੇ ਸਾਰਾ ਜਿਹੜਾ ਕੰਟਰੋਲ ਦੇ ਵਿੱਚ ਹੈ ਸਰ ਸਾਰੀ ਦੀ ਚੈਕਿੰਗ ਹੋਊਗੀ ਹੁਣ ਸਿਗਰ ਤੋਂ ਸਿਗਰ ਤੱਕ ਲਾਈਨ ਦੀ ਹਾਂ ਚੈਕਿੰਗ ਤਾਂ ਚੱਲ ਰਹੀ ਹੈ ਸਾਡੇ ਜਿਵੇਂ ਮੈਂ ਦੱਸਿਆ ਹੈ ਚੀਫ ਇੰਜੀਨੀਅਰ ਤੇ ਦੂਜੀਆਂ ਟੀਮਾਂ ਜਿਹੜੀਆਂ ਆ ਉਹ ਅੱਗੇ ਗਈਆਂ ਹੋਈਆਂ ਨੇ ਪਾਣੀ ਵੀ ਅਸੀਂ ਉਸ ਹਿਸਾਬ ਦੇ ਨਾਲ ਕੰਟਰੋਲ ਕੀਤਾ ਹੈ ਕਿ ਪਾਣੀ ਪਹਿਲਾਂ ਘਟਾ ਕੇ ਚੱਲਣਾ ਨਹੀਂ ਤਾਂ ਅੱਜ ਜੋ 11700 ਕਿਊਸਿਕ ਪਾਣੀ ਜਿਹੜਾ ਇਸ ਨਹਿਰ ਦੇ ਵਿੱਚ ਚੱਲਣਾ ਸੀ ਕੀ ਮਈ ਤੋਂ ਬਾਅਦ ਜਿਵੇਂ ਪਾਣੀ ਰੀਡਿਊਸ ਕਰਦੇ ਆ 11700 ਦੀ ਕਪੈਸਿਟੀ ਹੈ ਉਸ ਮੁਤਾਬਕ ਚੰਨਾਸੀ ਤੇ ਕਰੀਬ ਅੱਜ 11000 ਕਿਊਸਿਕ ਪਾਣੀ ਇਹਦੇ ਵਿੱਚ ਹੋ ਗਿਆ ਸੀ ਕੱਲ 9690 ਕਿਊਸਿਕ ਛੱਡਿਆ ਸੀ ਜਾਨ ਨੇ ਕੋਈ ਹੌਲੀ ਹੌਲੀ ਪਾਣੀ ਛੱਡਦੇ ਆ ਤੇ ਪਾਣੀ ਵੱਧਦਾ ਤੇ ਜਦੋਂ ਘਟਾਉਣਾ ਤਾਂ ਵੀ ਹੌਲੀ ਹੌਲੀ ਘਟਦਾ ਸੋ ਅੱਜ ਜਿਵੇਂ ਲੀਕੇਜ ਹੋ ਗਈ ᱛੀ ਤਾਂ ਕੁਝ ਘਟਾਉਣਾ ਵੀ ਪਿਆ ਪਰ ਹੁਣ ਸਮੂਥਲੀ ਜਿੰਨਾ ਪਾਣੀ ਚੱਲਣਾ ਸੀ ਉਹ ਚੱਲ ਰਿਹਾ ਬਾਕੀ ਦੇਖਾਂਗੇ ਇੱਕ ਅੱਧਾ ਦਿਨ ਸਾਰਾ ਚੈੱਕ ਕਰਕੇ ਤੇ ਇਸ ਨੂੰ ਮਹਿਰ ਨੂੰ ਪੂਰੀ ਸਹੀ ਢੰਗ ਦੇ ਨਾਲ ਹੈ ਜਿਹੜਾ ਰੂਟੀਨ ਦੇ ਵਿੱਚ ਅਸੀਂ ਉਹ ਚਲਾਵਾਂਗੇ ਪ੍ਰਾਪਰਟੀ ਵੇਚਣੇ ਔਰ ਖੀਨਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز